47 ਦੇ ਵਿੱਚ ਮੁਲਖ ਜ਼ਰੂਰ ਵੰਡਿਆ ਗਿਆ ਵੰਡਿਆ ਗਿਆ ਕੋਈ ਗੱਲ ਨਹੀਂ ਵੰਡਾ ਹੁੰਦੀਆਂ ਹੁੰਦੀਆਂ ਰਹਿੰਦੀਆਂ ਨੇ ਬਾਪ ਨੂੰ ਪੁੱਤ ਵੀ ਅਟ ਹੋ ਜਾਂਦਾ ਸਾਨੂੰ ਸਭ ਨਾਲੋਂ ਸਾਡਾ ਪਾਕਿਸਤਾਨ ਪਿਆਰਾ ਹੈ ਕਿੰਨੇ ਪਿਆਰਾ ਜੀਨੇ ਹੁਣ ਸਾਡੀ ਜਾਨ ਬਚਾਈ ਹਾਂ ਜਾਨ ਬਚਾਈ 12 ਦੇ ਉਹ ਕਹਿੰਦਾ ਪਾਣੀ ਵੀ ਆਉਣ ਦੋ ਦਵਾਦਬ ਸਾਡਾ ਪੰਜਾਬ ਨਾ ਮਰ ਜਾ ਸਾਨੂੰ ਤਾਂ ਸਾਡਾ ਲੈਂਦਾ ਪੰਜਾਬ ਚੰਗਾ ਹੈ ਪਾਕਿਸਤਾਨ ਸਾਡਾ ਭਾਈਚਾਰਾ ਹੈ ਭਾਈਚਾਰਾ ਸਾਂਝ ਹੈ ਉਹ ਪੁਰਾਣੇ ਜਿਹੜੇ ਬੁਢੇ ਬੈਠੇ ਨੇ ਉਹ ਉਹਨਾਂ ਨੇ ਸਾਨੂੰ ਹੁਣ ਵੀ ਯਾਦ ਕਰਕੇ ਗੱਲ ਨਾਲ ਲਾ ਲਿਆ ਵੀ ਸਾਡਾ ਪੁਰਾਣਾ ਪੰਜਾਬ ਨਾ ਮਰ ਜੇ ਸਾਡੀ ਜਨਮ ਭੂਮੀ ਹੋਈ ਆ ਉਧਰ ਫੱਟੇ ਚੱਕਦੇ ਕਹਿੰਦਾ ਪਾਣੀ ਦਵਾ ਦਵਾਉਣ ਦੋ ਮੇਰੇ ਦਾਦੇ ਯਾਰ ਕਹਿੰਦਾ ਉਹਨਾਂ ਨੇ ਗਾਹਾਂ ਕਰਤਾ Sri Lanka ਨੂੰ ਪਾਣੀ ਕਹਿੰਦਾ ਆਉਣ ਦੋ ਜੇ ਆਉਣਾ ਨੱਕੇ ਦੇ ਸ਼ਾਵਾਸ਼ੇ ਵਿਚਾਰੇ ਭਾਈ ਪਾਕਿਸਤਾਨ ਦੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਬਚਾਤੀਆਂ ਆਪਣੇ ਪਾਦਾ ਚੰਗਈ ਆ ਆਪਾਂ ਤਾਂ ਇਹਨਾਂ ਨੂੰ ਰੱਜ ਕੇ ਪਿਆਰ ਦਿੰਦੇ ਆ ਵੀ ਪਿਆਰ ਸਤਿਕਾਰ ਸਾਡਾ ਹੱਥ ਬਣ ਕੇ ਤੁਹਾਨੂੰ ਜਿਉਂਦੇ ਰਹੋ ਧੰਨਵਾਦ ਕਰਦੇ ਆ ਪਾਈਆਂ ਦਾ 47 ਦੇ ਵਿੱਚ